ਸਾਡੇ ਐਸਜੀਪੀਸੀ ਦੇ ਇਲੈਕਸ਼ਨ ਵੀ 14 ਸਾਲ ਤੋਂ ਸੈਂਟਰ ਦੀ ਸਰਕਾਰ ਨਹੀਂ ਕਰ ਰਹੀ। ਤੇ ਜਿਹੜੇ ਧਾਰਾ 87 ਦੇ ਗੁਰਦੁਆਰੇ ਹੈ, ਉਹਨਾਂ ਦੇ ਇਲੈਕਸ਼ਨ ਤਾਂ ਪੰਜਾਬ ਸਰਕਾਰ ਕਰ ਸਕਦੀ ਹੈ, ਪੰਜਾਬ ਸਰਕਾਰ ਵੀ ਇਹ ਨਹੀਂ ਕਰ ਰਹੀ। ਸੋ ਸਿੱਖਾਂ ਪ੍ਰਤੀ ਕੋਈ ਪਾਲਿਸੀ ਜ਼ਰੂਰ ਹੈਗੀ ਹੈ, ਜਿਹੜਾ ਕਿ ਇਹਨਾਂ ਨੂੰ ਇੱਕ ਵਾਰੀ ਤਬਾਹ ਕੀਤਾ ਜਾਵੇ ਤੇ ਖਤਮ ਕੀਤਾ ਜਾਵੇ, ਜਿਵੇਂ ਸ਼ੰਕਰਾਚਾਰਿਆ ਨੇ ਬੁੱਧ ਧਰਮ ਤੇ ਜੈਨ ਧਰਮ ਨੂੰ, ਜੈਨ ਧਰਮ ਤਾਂ ਬਚ ਗਿਆ ਸੀ, ਬੁੱਧ ਧਰਮ ਨੂੰ ਤਾਂ ਬਿਲਕੁਲ ਖਤਮ ਕਰਤਾ ਤੇ 1947 ਦੇ ਵਿੱਚ ਮੁਸਲਮਾਨਾਂ ਨੂੰ ਪਾਕਿਸਤਾਨ ਤੇ ਬੰਗਲਾਦੇਸ਼ ਭੇਜਤਾ ਤੇ ਘੱਟ ਗਿਣਤੀ ਸਿਰਫ ਸਿੱਖਾਂ ਦੀ ਰਹਿ ਗਈ ਹੈ। ਤੇ ਹੁਣ ਸਾਡੇ ਉੱਤੇ ਅੱਖ ਹੈ ਕਿ ਕਿਵੇਂ ਨਾ ਕਿਵੇਂ ਇਹਨਾਂ ਨੂੰ ਵੀ ਖਤਮ ਕਰੀਏ ਤੇ ਹਿੰਦੂ ਰਾਸ਼ਟਰ ਲਗਾਈਏ। ਸੋ ਸਾਡੀ ਕੋਸ਼ਿਸ਼ ਹੈ ਪਾਰਟੀ ਦੀ ਕਿ ਸਾਰੇ ਆਪਾਂ ਇਕੱਠੇ ਹੋ ਕੇ ਇਹ ਚੀਜ਼ਾਂ ਵੱਲ ਧਿਆਨ ਦਈਏ ਤੇ ਇਹ ਇਸ ਇਲਾਕੇ ਨੂੰ ਉਠਾਈਏ, ਜਿਹੜਾ ਕਿ ਇਤਿਹਾਸਕ ਤੌਰ ਤੇ, ਮਜ਼ਹਬ ਦੇ ਤੌਰ ਦੇ ਉੱਤੇ ਸਾਡੇ ਸਿੱਖ ਕੌਮ ਦੇ ਲਈ ਬਹੁਤ ਜ਼ਰੂਰੀ ਹੈ। ਸੋ ਅਸੀਂ ਇਹ ਚੀਜ਼ਾਂ ਚਾਹੁੰਦੇ ਹਾਂ ਕਿ ਇਲੈਕਸ਼ਨ ਇੱਕਦਮ ਤੁਰੰਤ ਕਰਾਏ ਜਾਣ, 87 ਦੇ ਵੀ ਤੇ ਐਸਜੀਪੀਸੀ ਦੇ। ਇਹ ਕਿਉਂ ਸਾਡੀ ਜਮਹੂਰੀਅਤ ਨੂੰ ਖਤਮ ਕੀਤਾ ਗਿਆ? ਤੇ ਅਗਲੀ ਚੀਜ਼ ਹੈ ਕਿ ਜਿਹੜੀ ਮੋਦੀ ਸਰਕਾਰ ਹੈ, ਇਹਦੀ ਨਵੀਂ ਪਾਲਿਸੀ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ, ਬੇਸ਼ੱਕ ਉਹ ਕੈਨੇਡਾ ਦੇ ਵਿੱਚ ਹੋਣ, ਅਮਰੀਕਾ ਦੇ ਵਿੱਚ ਹੋਣ, ਬਰਤਾਨੀਆ ਦੇ ਵਿੱਚ ਹੋਣ, ਪਾਕਿਸਤਾਨ ਦੇ ਵਿੱਚ ਹੋਣ, ਕੈਨੇਡਾ ਦੇ ਵਿੱਚ ਹੋਣ, ਇੱਥੇ ਹਰਿਆਣੇ ਪੰਜਾਬ ਦੇ ਵਿੱਚ ਹੋਣ, ਉਹਨਾਂ ਨੂੰ ਗੋਲੀ ਮਾਰ ਕੇ ਜਾਂ ਜ਼ਹਿਰ ਦੇ ਕੇ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਤੇ ਇਹ ਜਿਹੜੀ ਪਾਲਿਸੀ ਹੈ, ਇਹ ਸਿੱਧ ਹੋ ਚੁੱਕੀ ਹੈ, ਜਿਹਦੇ ਨਾਲ ਅਮਰੀਕਾ ਨੇ ਵੀ ਇਹਨਾਂ ਨੂੰ ਜਿਹੜੇ ਹਵਾਈ ਜਹਾਜ਼ ਦੇ ਜੈਟ ਇੰਜਣ ਦੇਣੇ ਸੀਗੇ, ਰਾਜਨਾਥ ਸਿੰਘ ਜੀ ਸਾਡੇ ਡਿਫੈਂਸ ਮਿਨਿਸਟਰ ਗਏ ਸੀਗੇ ਇਹ ਲੈਣ, ਪਰ ਉਹਨਾਂ ਨੂੰ ਅਮਰੀਕਾ ਨੇ ਦਿੱਤਾ ਨਹੀਂ ਕਿ ਪਹਿਲਾਂ ਸਾਡਾ ਮਸਲਾ ਹੱਲ ਕਰੋ ਕਿ ਤੁਸੀਂ ਆਖਰ ਕਿਵੇਂ ਸਾਡੀ ਜਿਹੜੀ ਸੋਵਰੈਨਿਟੀ ਹੈ, ਬਾਦਸ਼ਾਹੀ ਹੈ, ਉਸ ਨੂੰ ਕਿਵੇਂ ਤੁਸੀਂ ਭੰਗ ਕਰਨ ਦੀਆਂ ਪਲਾਨਾਂ ਬਣਾ ਲਈਆਂ, ਕਿਵੇਂ ਪੰਨੂ ਨੂੰ ਤੁਸੀਂ ਇਹ ਕਤਲ ਕਰਨਾ ਸੀਗਾ, ਤਿੰਨ ਸਿੱਖ ਕੈਨੇਡਾ ਦੇ ਵਿੱਚ ਕਤਲ ਕਰ ਦਿੱਤੇ, ਆਪਣੇ ਨਿੱਜਰ ਸਾਹਿਬ, ਫਿਰ ਮਲਕ ਸਾਹਿਬ ਤੇ ਸਰਦੂਲ ਸਿੰਘ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਰਤਾ, ਫਿਰ ਇੱਥੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ, ਰੋਡੇ ਨੂੰ ਕਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ ਤੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਕਰਤਾ।
ਇਹ ਸਾਰੇ ਜਿੰਨੇ ਵੀ ਜਮਹੂਰੀਅਤ ਪਸੰਦ ਮੁਲਕ ਹੈ, ਇਹ ਇੰਡੀਆ ਨੂੰ ਪੁੱਛ ਰਹੇ ਆ, ਮੋਦੀ ਸਰਕਾਰ ਨੂੰ, ਕਿ ਇਹ ਸਮਝਾਓ ਕਿ ਸਾਡੀ ਜਿਹੜੀ ਬਾਦਸ਼ਾਹੀ ਹੈ ਉਸ ਨੂੰ ਕਿਵੇਂ ਭੰਗ ਕੀਤਾ ਤੁਸੀਂ, ਤੁਹਾਡੀ ਜੁਰਤ ਕਿਵੇਂ ਪੈ ਗਈ ਸਾਡੀ ਬਾਦਸ਼ਾਹੀ ਦੇ ਵਿੱਚ ਆ ਕੇ ਸਾਡੇ ਸ਼ਹਿਰੀਆਂ ਨੂੰ, ਸਿਟੀਜ਼ਨਸ ਨੂੰ ਤੁਸੀਂ ਕਿਵੇਂ ਮਰਵਾ ਸਕਦੇ ਹੋ? ਮਿਸਾਲ ਦੇ ਤੌਰ ਤੇ ਮੈਂ ਦੱਸਦਾ, ਹੁਣ ਇੱਥੇ ਸ਼ਰਨ ਦਿੱਤੀ ਹੋਈ ਹੈ ਦਲਾਈ ਲਾਮਾ ਸਾਹਿਬ ਨੂੰ, ਤੇ ਜਿਹੜੇ ਬੇਗਮ ਸਾਹਿਬ ਆਏ ਆ ਬੰਗਲਾਦੇਸ਼ ਦੇ, ਤੇ ਜੇ ਇਹਨਾਂ ਦੇ ਉੱਤੇ ਕੋਈ ਵਾਰ ਕਰ ਦਿੰਦਾ ਹੈ, ਹਿੰਦੁਸਤਾਨ ਦੀ ਤਾਂ ਬਹੁਤ ਭਾਰੀ ਬੇਇੱਜ਼ਤੀ ਹੋਊਗੀ ਕਿ ਇਹ ਤਾਂ ਕਿਸੇ ਦੀ ਰੱਖਿਆ ਨਹੀਂ ਕਰ ਸਕਦੇ। ਤੇ ਫਿਰ ਇਹਦਾ ਮਤਲਬ ਹੈ ਕਿ ਪਾਕਿਸਤਾਨ ਤੇ ਬਰਤਾਨੀਆ, ਕੈਨੇਡਾ ਤੇ ਅਮਰੀਕਾ ਕਿਵੇਂ ਸੋਚਦੇ ਹੋਣਗੇ ਕਿ ਇਹਨਾਂ ਦੀ ਜੁਰਤ ਕਿਵੇਂ ਪੈ ਗਈ ਇਹ ਸਾਡੇ ਸ਼ਹਿਰੀਆਂ ਦੇ ਉੱਤੇ ਗੋਲੀ ਚਲਾਉਣ ਦੀ ਜਾਂ ਜ਼ਹਿਰ ਦੇਣ ਦੀ, ਇਹ ਕਿਵੇਂ ਹੋਈ ਹੈ? ਸੋ ਇਹ ਮਸਲੇ ਬਹੁਤ ਇੰਟਰਨੈਸ਼ਨਲ ਪੱਧਰ ਤੇ ਸਿੱਖਾਂ ਦੇ ਪਹੁੰਚ ਗਏ ਹੈ ਤੇ ਇਹਨਾਂ ਨੂੰ ਅਸੀਂ ਇਹ ਪੂਰੀ ਤਰ੍ਹਾਂ ਇਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ। ਤੇ 15 ਤਰੀਕ ਨੂੰ ਵੀ ਅਸੀਂ ਗੱਲਾਂ ਇਹੀ ਕਰਨੀਆਂ ਕਿ ਸਿੱਖਾਂ ਦੇ ਉੱਤੇ ਤਬਾਹੀ ਦਾ ਦੌਰ ਕਿਉਂ ਲੈ ਕੇ ਆਂਦਾ? ਇੱਥੇ ਕੋਈ ਡਿਵੈਲਪਮੈਂਟ ਨਹੀਂ ਹੈ, ਕੋਈ ਇੰਡਸਟਰੀ ਨਹੀਂ ਹੈ। ਸ਼ੇਰੋਂ ਦੇ ਵਿੱਚ ਸ਼ੂਗਰ ਮਿਲ ਹੁੰਦੀ ਸੀਗੀ, ਉਹ ਵੀ ਪੱਟ ਕੇ ਲੈ ਗਏ ਹੋ, ਤਾਂ ਫਿਰ ਅਸੀਂ ਜਾਵਾਂਗੇ ਕਿੱਥੇ ਜੇ ਕੋਈ ਚੀਜ਼ ਹੀ ਇੱਥੇ ਹੈ ਨਹੀਂ ਗੀ? ਨਾ ਤੁਸੀਂ ਬਾਰਡਰ ਖੋਲ੍ਹਦੇ ਹੋ, ਨਾ ਤੁਸੀਂ ਦੂਜੀਆਂ ਚੀਜ਼ਾਂ ਕਰਦੇ ਹੋ, ਤੇ ਸਾਡੇ ਉੱਤੇ ਸਖਤ ਤੁਸੀਂ ਜ਼ੁਲਮ ਢਾਇਆ ਹੋਇਆ, ਇਹ ਅਸੀਂ ਬਰਦਾਸ਼ਤ ਨਹੀਂ ਕਰਨਾ ਹੈ।
ਅੱਛਾ ਮਾਨ ਸਾਹਿਬ, ਜਿਸ ਤਰ੍ਹਾਂ ਐਸਜੀਪੀਸੀ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ, ਹੋ ਸਕਦਾ ਸਰਕਾਰ ਵੱਲੋਂ ਚੋਣਾਂ ਹੋਣ, ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਵਾ ਉਹ ਦੋ ਫਾੜ ਹੋ ਚੁੱਕਾ, ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ?
ਸਾਡੀਆਂ ਪਿੰਡ ਪਿੰਡ ਹੋ ਰਹੀਆਂ ਜੀ, ਅਸੀਂ ਪੂਰੀ ਇਹ ਤਿਆਰੀ ਨਾਲ ਇਲੈਕਸ਼ਨਾਂ ਦੇ ਲਈ ਤਿਆਰ ਹੋਏ ਹੋਏ ਹਾਂ ਤੇ ਹੋਰ ਵੀ ਤਿਆਰੀ ਕਰ ਰਹੇ ਹਾਂ। ਤੇ 15 ਤਰੀਕ ਨੂੰ ਵੀ ਸਾਰੇ ਮੁਲਕ, ਸਾਰੀ ਦੁਨੀਆ ਨੂੰ ਦੱਸਣਾ ਹੈ ਕਿ ਸਾਡੀ ਜਮਹੂਰੀਅਤ ਭੰਗ ਕਰਕੇ ਰੱਖ ਦਿੱਤੀ ਹੈ ਹਿੰਦੂਤਵਾਦੀ ਸਰਕਾਰ ਨੇ, ਮੋਦੀ ਨੇ, ਤੇ ਪਹਿਲਾਂ ਕਾਂਗਰਸ ਨੇ, ਤੇ ਆਮ ਪਾਰਟੀ ਜਿਹੜਾ 87 ਦੇ ਇਲੈਕਸ਼ਨ ਕਰਾ ਸਕਦੀ ਹੈ ਗੁਰਦੁਆਰਿਆਂ ਦੇ, ਉਹ ਨਹੀਂ ਕਰਾਉਂਦੀ। ਸੋ ਇਹ ਸਾਰੀਆਂ ਚੀਜ਼ਾਂ ਹੋਣਗੀਆਂ।